ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਆਸਟ੍ਰੇਲੀਆ ਦੇ ਵਿੱਚ ਅਚਾਨਕ ਭਾਰਤੀਆਂ ਉੱਤੇ ਹਮਲੇ ਹੋਣ ਲੱਗ ਪਏ ਨੇ। ਹਫ਼ਤੇ ਦੇ ਅੰਦਰ ਅੰਦਰ ਦੋ ਭਿਆਨਕ ਹਿੰਸਕ ਹਮਲਿਆਂ ਕਰਕੇ ਦਹਿਸ਼ਤ ਦਾ ਮਾਹੌਲ ਹੈ। ਸ਼ਨੀਵਾਰ ਨੂੰ ਪੰਜ ਨਾਬਾਲਗਾਂ ਨੇ ਮੈਲਬੌਰਨ ਦੇ ਸੈਂਟਰਲ ਸਿਕਿਉਰ ਸ਼ਾਪਿੰਗ ਸੈਂਟਰ ਦੇ ਬਾਹਰ ਭਾਰਤੀ ਮੂਲ ਦੇ ਨਾਗਰਿਕ ਸੌਰਭ ਆਨੰਦ ਉੱਤੇ ਜਿੱਥੇ ਹਮਲਾ ਕੀਤਾ, ਤਾਂ ਉੱਥੇ ਹਮਲਾਵਰ ਦੇ ਵਿੱਚੋਂ ਇੱਕ ਨੇ ਸੌਰਭ ਦਾ ਗੁੱਟ ਆਪਣੇ ਹੱਥ ਦੇ ਨਾਲ ਕੱਟ ਦਿੱਤਾ। ਸੌਰਭ ਨੇ ਦੱਸਿਆ ਕਿ ਉਹ ਸ਼ਾਮ ਨੂੰ ਫਾਰਮੇਸੀ ਤੋਂ ਦਵਾਈ ਲੈ ਕੇ ਵਾਪਸ ਆ ਰਿਹਾ ਸੀ ਤੇ ਇਸ ਦੌਰਾਨ ਉਹ ਆਪਣੇ ਦੋਸਤ ਦੇ ਨਾਲ ਫੋਨ ਉੱਤੇ ਗੱਲ ਕਰ ਰਿਹਾ ਸੀ, ਜਦੋਂ ਪੰਜ ਮੁੰਡਿਆਂ ਨੇ ਪਿੱਛੋਂ ਉਸ ਤੇ ਹਮਲਾ ਕਰ ਦਿੱਤਾ। ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਬਾਹਰ ਪੰਜ ਨਾਬਾਲਗਾਂ ਨੇ ਭਾਰਤੀ ਮੂਲ ਦੇ ਨਾਗਰਿਕ ਸੌਰਭ ਆਨੰਦ ਉੱਤੇ ਬੇਰਹਿਮੀ ਦੇ ਨਾਲ ਹਮਲਾ ਕੀਤਾ। ਹਮਲਾਵਰ ਨੇ ਸੌਰਭ ਦਾ ਗੁੱਟ ਵੱਢ ਦਿੱਤਾ। ਸੌਰਭ ਨੇ ਦੱਸਿਆ ਕਿ ਉਹ ਸ਼ਾਮ ਨੂੰ ਫਾਰਮੇਸੀ ਤੋਂ ਦਵਾਈ ਲੈ ਕੇ ਵਾਪਸ ਆ ਰਿਹਾ ਸੀ। ਇਸ ਦੌਰਾਨ ਉਹ ਆਪਣੇ ਇੱਕ ਦੋਸਤ ਦੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਤਾਂ ਉਦੋਂ ਹੀ ਪੰਜ ਮੁੰਡਿਆਂ ਨੇ ਪਿੱਛੋਂ ਆ ਕੇ ਉਸ ਉੱਤੇ ਹਮਲਾ ਕਰਿਆ। ਇਸ ਮੁੰਡੇ ਨੇ ਉਸ ਦੀ ਜੇਬ ਦੀ ਤਲਾਸ਼ੀ ਵੀ ਲਈ, ਦੂਜੇ ਨੇ ਉਸ ਨੂੰ ਮੁੱਕਾ ਮਾਰਿਆ ਤੇ ਤੀਜੇ ਨੇ ਉਸ ਦੀ ਗਰਦਨ ਤੇ ਚਾਕੂ ਰੱਖਿਆ। ਜਦੋਂ ਸੌਰਭ ਨੇ ਆਪਣਾ ਬਚਾਅ ਕਰਨ ਦੇ ਲਈ ਆਪਣਾ ਹੱਥ ਚੱਕਿਆ, ਤਾਂ ਉਹਨਾਂ ਨੇ ਉਸੇ ਚਾਕੂ ਦੇ ਨਾਲ ਉਸ ਦਾ ਗੁੱਟ ਵੱਢ ਦਿੱਤਾ। ਸੌਰਭ ਨੇ ਹਸਪਤਾਲ ਦੇ ਵਿੱਚ ਦੱਸਿਆ ਕਿ ਮੈਨੂੰ ਬਸ ਦਰਦ ਯਾਦ ਹੈ, ਮੇਰਾ ਹੱਥ ਧਾਗੇ ਦੇ ਨਾਲ ਲਟਕ ਰਿਹਾ ਸੀ। ਹਮਲੇ ਦੇ ਵਿੱਚ ਉਸ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਅਤੇ ਸਿਰ ਦੇ ਵਿੱਚ ਵੀ ਸੱਟਾਂ ਲੱਗੀਆਂ ਨੇ। ਰਾਹਗੀਰਾਂ ਨੇ ਸੌਰਭ ਦੀਆਂ ਚੀਕਾਂ ਸੁਣੀਆਂ ਅਤੇ ਐਮਰਜੈਂਸੀ ਸੇਵਾ ਨੂੰ ਬੁਲਾਇਆ। ਰਾਇਲ ਮੈਲਬੌਰਨ ਹਸਪਤਾਲ ਦੇ ਸਰਜਨਾਂ ਨੇ ਕਈ ਘੰਟਿਆਂ ਦੀ ਸਰਜਰੀ ਤੋਂ ਬਾਅਦ ਉਸ ਦਾ ਹੱਥ ਦੁਬਾਰਾ ਜੋੜ ਦਿੱਤਾ। ਹਾਲਾਂਕਿ ਡਾਕਟਰਾਂ ਨੇ ਉਸ ਦੇ ਗੁੱਟ ਵਿੱਚ ਹੱਥ ਅਤੇ ਪੇਚ ਪਾਏ ਨੇ। ਸੌਰਭ ਗੰਭੀਰ ਡਾਕਟਰੀ ਨਿਗਰਾਨੀ ਹੇਠ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦੀ ਸਿਹਤਯਾਬੀ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ। ਸੌਰਭ ਨੇ ਕਿਹਾ, ਮੈਂ ਆਪਣਾ ਹੱਥ ਨਹੀਂ ਹਿਲਾ ਸਕਦਾ, ਮੈਨੂੰ ਸਿਰਫ ਦਰਦ ਮਹਿਸੂਸ ਹੋ ਰਿਹਾ ਹੈ। ਪੁਲਿਸ ਨੇ ਪੰਜ ਮੁਲਜ਼ਮਾਂ ਦੇ ਵਿੱਚੋਂ ਚਾਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇੱਕ ਚੌਦਾਂ ਸਾਲ ਦੇ ਮੁਲਜ਼ਮ ਉੱਤੇ ਗੰਭੀਰ ਸੱਟਾਂ ਪਹੁੰਚਾਉਣ ਦੇ, ਲੁੱਟ-ਖੋਹ ਅਤੇ ਗੈਰ ਕਾਨੂੰਨੀ ਹਮਲਾ ਕਰਨ ਦੇ ਦੋਸ਼ ਲਗਾਏ ਨੇ ਤੇ ਦੋ ਪੰਦਰਾਂ ਸਾਲਾ ਅਤੇ ਇੱਕ ਹੋਰ ਚੌਦਾਂ ਸਾਲਾ ਮੁਲਜ਼ਮ ਤੇ ਵੀ ਵੱਖ-ਵੱਖ ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ। ਇਹ ਸਾਰੇ ਅਗਸਤ ਵਿੱਚ ਅਦਾਲਤ 'ਚ ਪੇਸ਼ ਹੋਣਗੇ ਤੇ ਸੌਰਭ ਨੇ ਦੋ ਦੋਸ਼ੀਆਂ ਨੂੰ ਜ਼ਮਾਨਤ ਮਿਲਣ ਉੱਤੇ ਦੁੱਖ ਵੀ ਪ੍ਰਗਟ ਕੀਤਾ। ਉਸਨੇ ਕਿਹਾ ਕਿ ਮੈਂ ਇਨਸਾਫ ਚਾਹੁੰਦਾ, ਮੈਂ ਚਾਹੁੰਦਾ ਕਿ ਇਹ ਘਟਨਾ ਬਦਲਾਵ ਦਾ ਕਾਰਨ ਬਣੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।